ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Taj Collection ਤੇ। ਅੱਜ ਬਹੁਤ ਸੋਹਣੀ ਗੋਲਡ ਲੁੱਕ ਦੀ jewellery ਤੁਹਾਡੇ ਲਈ ਲੈ ਕੇ ਆਏ ਹਾਂ ਜੀ। ਕੁਝ ਵਾਲੀਆਂ ਦੇ ਡਿਜ਼ਾਈਨ ਰਹਿਣਗੇ, ਕੁਝ ਝੁਮਕੀਆਂ ਰਹਿਣਗੀਆਂ ਜੀ, ਕੁਝ ਰਹਿਣਗੇ ਨੈਕਲੇਸ। ਬਹੁਤ ਸੋਹਣੀ jewellery ਰੈਡੀ ਹੋ ਕੇ ਆਈ ਹੈ ਜੀ। Booking ਨੰਬਰ ਹੈਗਾ 7347566884। ਇਸ ਨੰਬਰ ਤੇ ਜੋ ਵੀ ਤੁਹਾਨੂੰ ਆਰਟੀਕਲ ਪਸੰਦ ਆਏਗਾ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਬੁਕਿੰਗ ਕਰਵਾ ਸਕਦੇ ਹੋ ਜੀ। ਸ਼ੁਰੂ ਕਰਦੇ ਹਾਂ। ਫਰਸਟ
ਫਰਸਟ ਡਿਜ਼ਾਈਨ ਦਿਖਾ ਰਹੀ ਹਾਂ ਜੀ ਵਾਲੀਆਂ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਜੀ, ਪਿੱਪਲ ਪੱਤੀਆਂ ਦੇ ਵਿੱਚ ਵਾਲੀਆਂ ਆਉਣਗੀਆਂ। ਬਹੁਤ ਹੀ ਪਪੂਲਰ ਡਿਜ਼ਾਈਨ ਹੈ ਜੀ ਰੀਅਲ ਗੋਲਡ ਦੇ ਵਿੱਚ ਔਰ ਬਿਲਕੁਲ ਟ੍ਰੈਡੀਸ਼ਨਲ ਲੁੱਕ ਦੀਆਂ ਵਾਲੀਆਂ ਰਹਿਣਗੀਆਂ। ਤੁਸੀਂ ਦੇਖ ਸਕਦੇ ਹੋ, ਮੈਂ ਵੇਅਰ ਵੀ ਕੀਤੀਆਂ ਹੋਈਆਂ ਨੇ। ਪਾਲਿਸ਼ ਪ੍ਰੀਮੀਅਮ ਰਹੇਗੀ ਜੀ, ਕੁਆਲਿਟੀ ਪ੍ਰੀਮੀਅਮ ਰਹੇਗੀ ਜੀ। ਪ੍ਰਾਈਸ ਰਹੇਗਾ ਓਨਲੀ 200। 200 ਦੇ ਵਿੱਚ ਤੁਸੀਂ ਆਰਟੀਕਲ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਹੈ। ਮੀਡੀਅਮ ਸਾਈਜ਼ ਦੇ ਵਿੱਚ ਵਾਲੀਆਂ ਰਹਿਣਗੀਆਂ ਜੀ। ਵਾਲੀਆਂ ਦੇ ਵਿੱਚ ਨੈਕਸਟ ਡਿਜ਼ਾਈਨ ਆਏਗਾ ਜੀ ਬੋਰਾਂ ਵਾਲੀਆਂ ਵਾਲੀਆਂ। ਇਹ ਵੀ ਡਿਜ਼ਾਈਨ ਰੀਅਲ ਗੋਲਡ ਵਿੱਚ ਬਹੁਤ ਹੀ ਪਪੂਲਰ ਹੈ ਜੀ। ਡਿਜ਼ਾਈਨਿੰਗ ਔਰ ਪਾਲਿਸ਼ ਤੁਸੀਂ ਕਲੋਜ਼ ਕੈਮਰੇ ਤੋਂ ਦੇਖ ਸਕਦੇ ਹੋ ਜੀ। ਮੀਡੀਅਮ ਸਾਈਜ਼ ਦੇ ਵਿੱਚ ਇਹ ਵੀ ਡਿਜ਼ਾਈਨ ਰਹੇਗਾ। ਪ੍ਰਾਈਸ ਰਹੇਗਾ ਓਨਲੀ 200। 200 ਦੇ ਵਿੱਚ ਬਹੁਤ ਹੀ ਸੋਹਣਾ ਆਰਟੀਕਲ ਹੈ ਜੀ ਇਹ ਵਾਲਾ ਵੀ। ਨੈਕਸਟ ਡਿਜ਼ਾਈਨ ਦਿਖਾ ਰਹੀ ਹਾਂ ਜੀ ਝੁਮਕੀ ਦੇ ਵਿੱਚ। ਸਮਾਲ ਸਾਈਜ਼ ਦੇ ਵਿੱਚ ਝੁਮਕੀ ਰਹੇਗੀ। ਇਹ ਵੀ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਆ। ਪ੍ਰਾਈਸ ਰਹੇਗਾ ਜੀ ਓਨਲੀ 200। ਸਮਾਲ ਸਾਈਜ਼ ਦੇ ਵਿੱਚ ਝੁਮਕੀ ਰਹੇਗੀ ਜੀ, ਪ੍ਰਾਈਸ ਰਹੇਗਾ ਓਨਲੀ 200। ਨੈਕਸਟ ਦਿਖਾ ਰਹੀ ਹਾਂ ਜੀ ਡਿਜ਼ਾਈਨ ਡੰਡੀ ਝੁਮਕੀ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਜੀ, ਸਦਾਬਹਾਰ ਡਿਜ਼ਾਈਨ ਹੈ ਜੀ, ਇਹਦਾ ਟ੍ਰੈਂਡ ਕਦੀ ਵੀ ਨਹੀਂ ਜਾਂਦਾ। ਬਹੁਤ ਹੀ ਸੋਹਣਾ ਕੰਮ ਹੋਇਆ ਝੁਮਕੀ ਦੇ ਉੱਪਰ, ਤੁਸੀਂ ਦੇਖ ਸਕਦੇ ਹੋ ਜੀ। ਪਾਲਿਸ਼ ਵੀ ਤੁਸੀਂ ਦੇਖ ਸਕਦੇ ਹੋ। ਪ੍ਰਾਈਸ ਰਹੇਗਾ ਓਨਲੀ 300। ਇਹ ਰਹੇਗਾ ਜੀ ਇਹਦਾ ਸਾਈਜ਼, ਪ੍ਰਾਈਸ ਰਹੇਗਾ ਓਨਲੀ 300। ਇਹਦੇ 'ਚ ਤੁਹਾਨੂੰ ਇੱਕ ਡਿਜ਼ਾਈਨ ਹੋਰ ਮਿਲ ਜਾਏਗਾ ਜੀ, ਜਿਸ ਤਰ੍ਹਾਂ ਇਹਦੇ ਨੀਚੇ ਬੋਰ ਲੱਗੇ ਹੋਏ ਨੇ। ਇੱਕ ਡਿਜ਼ਾਈਨ ਇਹਦੇ 'ਚ ਆਇਆ ਹੈ ਜੀ ਲੀਫ ਦੇ ਵਿੱਚ। ਇਹ ਰਹੇਗਾ ਫਰਸਟ ਡਿਜ਼ਾਈਨ, ਪ੍ਰਾਈਸ ਰਹੇਗਾ ਓਨਲੀ 300। ਲੀਫ ਵਾਲਾ ਡਿਜ਼ਾਈਨ ਵੀ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਆ। ਇਹ ਵੀ ਬਹੁਤ ਸੋਹਣਾ ਲੱਗਦਾ ਹੈ ਵੇਅਰ ਕਰਨ ਤੋਂ ਬਾਅਦ। ਸਾਈਜ਼ ਦੋਨਾਂ ਦਾ ਸੇਮ ਰਹੇਗਾ ਔਰ ਪ੍ਰਾਈਸ ਵੀ ਦੋਨਾਂ ਦਾ ਸੇਮ ਰਹੇਗਾ ਜੀ 300। ਕੋਈ ਵੀ ਡਿਜ਼ਾਈਨ ਤੁਸੀਂ ਲੈ ਸਕਦੇ ਹੋ ਜੀ, ਦੋਨੋਂ ਹੀ ਡਿਜ਼ਾਈਨ ਬਹੁਤ ਸੋਹਣੇ ਨੇ। ਪ੍ਰਾਈਸ ਰਹੇਗਾ ਜੀ ਓਨਲੀ 300। ਨੈਕਸਟ ਡਿਜ਼ਾਈਨ ਆਏਗਾ ਜੀ ਬਿਗ ਸਾਈਜ਼ ਦੇ ਵਿੱਚ ਝੁਮਕੀ ਆਏਗੀ, ਗੋਲਡ ਲੁੱਕ ਦੇ ਵਿੱਚ ਝੁਮਕੀ ਰਹੇਗੀ ਜੀ। ਡਿਜ਼ਾਈਨਿੰਗ ਔਰ ਪਾਲਿਸ਼ ਤੁਸੀਂ ਦੇਖ ਸਕਦੇ ਹੋ ਜੀ। ਇਹਦੇ ਨਾਲ ਟਿੱਕਾ ਆਏਗਾ ਜੀ ਨਾਲ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਡਿਜ਼ਾਈਨ ਹੈ ਇਹ ਵਾਲਾ ਵੀ ਔਰ ਰਾਉਂਡ ਸ਼ੇਪ ਦੇ ਵਿੱਚ ਆਏਗਾ ਜੀ ਟਿੱਕਾ। ਟਿੱਕੇ ਦਾ ਡਿਜ਼ਾਈਨ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਆ। ਪ੍ਰਾਈਸ ਰਹੇਗਾ ਓਨਲੀ 450। ਪ੍ਰਾਈਸ ਰਹੇਗਾ ਜੀ ਓਨਲੀ 450। ਨੈਕਸਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਆ। ਜੜਾਊ ਦੇ ਵਿੱਚ ਝੁਮਕੀ ਆਏਗੀ ਜੀ ਮੀਡੀਅਮ ਸਾਈਜ਼ ਦੇ ਵਿੱਚ। ਪਾਲਿਸ਼ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਰਹੇਗੀ ਜੀ। ਡਿਜ਼ਾਈਨਿੰਗ ਵੀ ਤੁਸੀਂ ਕਲੋਜ਼ ਕੈਮਰੇ ਤੋਂ ਦੇਖ ਸਕਦੇ ਹੋ, ਬਹੁਤ ਸੋਹਣੀ ਡਿਜ਼ਾਈਨਿੰਗ ਹੋਈ ਹੈ ਜੀ ਝੁਮਕੀ ਦੇ ਉੱਪਰ। ਇਹਦੇ ਨਾਲ ਟਿੱਕਾ ਆਏਗਾ ਜੀ ਬਹੁਤ ਹੀ ਸੋਹਣਾ। ਟਿੱਕੇ ਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਆ। ਰਾਉਂਡ ਸ਼ੇਪ ਦੇ ਵਿੱਚ ਟਿੱਕਾ ਆਏਗਾ ਜੀ। ਪਾਲਿਸ਼ ਬਹੁਤ ਹੀ ਜ਼ਿਆਦਾ ਸੋਹਣੀ ਹੈ ਜੀ ਇਸ ਡਿਜ਼ਾਈਨ ਦੀ। ਪ੍ਰਾਈਸ ਰਹੇਗਾ ਜੀ ਓਨਲੀ 450। 450 ਦੇ ਵਿੱਚ ਤੁਸੀਂ ਆਰਟੀਕਲ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਹੈ। ਇੱਕ ਡਿਜ਼ਾਈਨ ਸ਼ੋ ਕਰ ਰਹੀ ਹਾਂ ਜੀ ਹੇਅਰ ਪਿੰਸ ਦੇ ਵਿੱਚ। ਇਹ ਡਿਜ਼ਾਈਨ ਨਿਊ ਆਇਆ ਜੀ ਪਿੱਪਲ ਪੱਤੀਆਂ ਦੇ ਵਿੱਚ। ਜਿਵੇਂ ਪਿੱਪਲ ਪੱਤੀਆਂ ਦੇ ਸੈੱਟ ਅੱਜਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਨੇ ਜੀ, ਤੁਸੀਂ ਕਿਸੇ ਨਾਲ ਵੀ ਇਹਨਾਂ ਨੂੰ ਲਗਾ ਸਕਦੇ ਹੋ। ਬਹੁਤ ਸੋਹਣਾ ਜੀ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਪੀਸ ਰੈਡੀ ਹੋ ਕੇ ਆਇਆ ਪੀਕੌਕ ਡਿਜ਼ਾਈਨ ਦੇ ਵਿੱਚ। ਪ੍ਰਾਈਸ ਰਹੇਗਾ ਜੀ ਓਨਲੀ 350।
350 ਦੇ ਵਿੱਚ ਪੇਅਰ ਆਏਗਾ ਜੀ। ਪਾਲਿਸ਼ ਔਰ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਡਿਜ਼ਾਈਨ ਵੀ ਬਹੁਤ ਸੋਹਣਾ। ਹੁਣ ਡਿਜ਼ਾਈਨ ਤੁਹਾਨੂੰ ਦਿਖਾ ਰਹੇ ਹਾਂ ਜੀ ਨੈਕਲੇਸ ਦੇ। ਸਲੀਕ ਨੈਕਲੇਸ ਤੋਂ ਸ਼ੁਰੂ ਕਰ ਰਹੀ ਹਾਂ ਜੀ। ਇਹ ਵੀ ਡਿਜ਼ਾਈਨ ਬਹੁਤ ਹੀ ਸੋਹਣਾ ਆ। ਪਹਿਲਾਂ ਇਹਦੇ ਵਿੱਚ ਆਪਾਂ ਟ੍ਰਿਪਲ ਲੇਅਰ ਦੇ ਵਿੱਚ ਪੋਸਟ ਕੀਤਾ ਸੀਗਾ ਡਿਜ਼ਾਈਨ, ਹੁਣ ਇਹ ਸਿੰਗਲ ਲੇਅਰ ਦੇ ਵਿੱਚ ਆਇਆ ਜੀ। ਬਹੁਤ ਸੋਹਣਾ ਲੱਗਦਾ ਹੈ ਵੀਅਰ ਕੀਤਾ ਹੋਇਆ। ਸਿੰਪਲ ਔਰ ਸੋਬਰ ਲੁੱਕ ਦਾ ਪੀਸ ਹੈ ਜੀ ਇਹ ਵਾਲਾ। ਇਹਦੇ ਨਾਲ ਵੀ ਈਅਰਿੰਗਸ ਬਹੁਤ ਸੋਹਣੇ ਨੇ, ਮੀਡੀਅਮ ਸਾਈਜ਼ ਦੇ ਈਅਰਿੰਗਸ ਰਹਿਣਗੇ। ਇਹ ਰਹਿਣਗੇ ਜੀ ਨਾਲ ਈਅਰਿੰਗਸ। ਈਅਰਿੰਗਸ ਦੀ ਡਿਜ਼ਾਈਨਿੰਗ ਔਰ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਜੀ। ਪ੍ਰੋਪਰ ਫਿਨਿਸ਼ਿੰਗ ਨਾਲ ਕੰਮ ਹੋਇਆ ਜੀ, ਬਹੁਤ ਸੋਹਣੀ ਪਾਲਿਸ਼ ਹੋਈ ਹੈ, ਉੱਪਰ ਰੂਬੀ ਕਲਰ ਦਾ ਸਟੋਨ ਲੱਗਾ ਹੋਇਆ ਔਰ ਇਹਦਾ ਪ੍ਰਾਈਸ ਆਏਗਾ ਜੀ only 400। Necklace with earrings, price ਰਹੇਗਾ ਓਨਲੀ 400। ਨੈਕਸਟ ਡਿਜ਼ਾਈਨ ਸ਼ੋ ਕਰ ਰਹੀ ਹਾਂ ਜੀ ਪੀਕੌਕ ਡਿਜ਼ਾਈਨ ਦੇ ਵਿੱਚ। ਇਹ ਡਿਜ਼ਾਈਨ ਆਰਟੀਫੀਸ਼ੀਅਲ jewellery ਵਿੱਚ ਵੀ ਔਰ ਰੀਅਲ ਗੋਲਡ ਵਿੱਚ ਵੀ ਬਹੁਤ ਹੀ ਪਪੂਲਰ ਡਿਜ਼ਾਈਨ ਹੈ ਜੀ ਇਹ ਵਾਲਾ। ਬਹੁਤ ਸੋਹਣਾ ਆਰਟੀਕਲ ਹੈ ਜੀ ਇਹ ਵਾਲਾ। ਵੀਅਰਿੰਗ ਲੁੱਕ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਲੱਗਦਾ ਹੈ। ਇਹਦੇ ਨਾਲ ਵੀ ਈਅਰਿੰਗਸ ਰਹਿਣਗੇ ਔਰ ਨਾਲ ਰਹੇਗਾ ਜੀ ਟਿੱਕਾ। ਈਅਰਿੰਗਸ ਦੀ ਲੁੱਕ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਡਿਜ਼ਾਈਨ ਹੈ ਜੀ ਇਹ ਵਾਲਾ। ਇਹਦੇ ਨਾਲ ਵੀ ਟਿੱਕਾ ਆਏਗਾ ਔਰ ਪ੍ਰਾਈਸ ਰਹੇਗਾ ਓਨਲੀ 600। ਨੈਕਲੇਸ, ਈਅਰਿੰਗਸ ਵਿਦ ਟਿੱਕਾ, ਪ੍ਰਾਈਸ ਰਹੇਗਾ ਜੀ ਓਨਲੀ 600। ਟਿੱਕੇ ਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਪੀਕੌਕ ਡਿਜ਼ਾਈਨ ਦੇ ਵਿੱਚ ਆਏਗਾ। ਪ੍ਰਾਈਸ ਰਹੇਗਾ ਜੀ ਓਨਲੀ 600। ਨੈਕਸਟ ਡਿਜ਼ਾਈਨ ਦਿਖਾ ਰਹੀ ਹਾਂ ਜੀ ਪੋਲਕੀ ਦੇ ਵਿੱਚ। ਤੁਸੀਂ ਨੈਕਲੇਸ ਦੇਖ ਸਕਦੇ ਹੋ, ਪ੍ਰੀਮੀਅਮ ਕੁਆਲਿਟੀ ਔਰ ਪ੍ਰੀਮੀਅਮ ਪਾਲਿਸ਼ ਦੇ ਵਿੱਚ ਇਹ ਵਾਲਾ ਡਿਜ਼ਾਈਨ ਆਏਗਾ ਜੀ। ਡਿਜ਼ਾਈਨਰ ਪੀਸ ਹੈ ਜੀ ਇਹ ਵਾਲਾ। ਲੁੱਕ, ਸ਼ਾਈਨਿੰਗ ਔਰ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਪੀਸ ਦੀ, ਬਹੁਤ ਹੀ ਸ਼ਾਨਦਾਰ ਹੈ। ਇਹਦੇ ਨਾਲ ਵੀ ਈਅਰਿੰਗਸ ਰਹਿਣਗੇ ਮੀਡੀਅਮ ਸਾਈਜ਼ ਦੇ ਵਿੱਚ। ਕਲਰ ਤੁਹਾਨੂੰ ਇਹਦੇ ਵਿੱਚ ਦੇਖ ਵੇਅਰਿੰਗ ਲੁੱਕ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਸੋਹਣਾ ਲੱਗਦਾ ਹੈ ਵੀਅਰ ਕੀਤਾ ਹੋਇਆ ਔਰ ਇਹਦੇ ਨਾਲ ਰਹਿਣਗੇ ਬਹੁਤ ਹੀ ਸੋਹਣੇ ਈਅਰਿੰਗਸ। ਈਅਰਿੰਗਸ ਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਹੈ। ਇਹ ਰਹੇਗੀ ਜੀ ਈਅਰਿੰਗਸ ਦੀ ਲੁੱਕ। ਪ੍ਰਾਈਸ ਰਹੇਗਾ ਜੀ ਓਨਲੀ 1100। ਇਹਦੇ 'ਚ ਤੁਹਾਨੂੰ ਦੋ ਕਲਰ ਹੋਰ ਮਿਲ ਜਾਣਗੇ ਜੀ। ਫਰਸਟ ਰਹੇਗਾ ਇਹ ਵਾਲਾ ਮਲਟੀ ਕਲਰ। ਨੈਕਸਟ ਆਏਗਾ ਜੀ ਇਹਦੇ ਵਿੱਚ ਗ੍ਰੀਨ ਕਲਰ। ਗ੍ਰੀਨ ਕਲਰ ਵੀ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਆ। ਪ੍ਰਾਈਸ ਰਹੇਗਾ ਜੀ ਓਨਲੀ 1100। ਇਹਦੇ 'ਚ ਮਿਲ ਜਾਏਗਾ ਜੀ ਪਿਓਰ ਵਾਈਟ ਕਲਰ। ਵਾਈਟ ਔਰ ਗੋਲਡਨ ਦਾ ਕੰਬੀਨੇਸ਼ਨ ਤੁਸੀਂ ਦੇਖ ਸਕਦੇ ਹੋ ਜੀ, ਇਹਦੇ 'ਚ ਬਹੁਤ ਹੀ ਸੋਹਣਾ ਲੱਗਦਾ ਹੈ। ਦੇਖੋ ਜੀ, ਇਹ ਰਹੇਗਾ ਪਿਓਰ ਵਾਈਟ ਔਰ ਗੋਲਡਨ। ਪ੍ਰਾਈਸ ਰਹੇਗਾ ਓਨਲੀ 1100। ਹੁਣ ਸ਼ੁਰੂ ਕਰ ਰਹੇ ਹਾਂ ਜੀ ਕੁਝ ਜੜਾਊ ਦੇ ਵਿੱਚ ਆਰਟੀਕਲ। ਬਹੁਤ ਸੋਹਣੇ ਆਰਟੀਕਲ ਨੇ ਜੀ ਜੜਾਊ ਦੇ ਵਿੱਚ। ਫਰਸਟ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ ਜੀ, ਮਲਟੀ ਕਲਰ ਦੇ ਵਿੱਚ ਸੈੱਟ ਦਿਖਾ ਰਹੀ ਹਾਂ। ਹਾਰਟ ਸ਼ੇਪ ਦੇ ਵਿੱਚ ਨੈਕਲੇਸ ਆਏਗਾ, ਪੂਰਾ ਮੋਤੀ ਦਾ ਵਰਕ ਹੋਇਆ ਜੀ ਇਹਦੇ ਉੱਪਰ। ਪ੍ਰੀਮੀਅਮ ਕੁਆਲਿਟੀ ਦੇ ਵਿੱਚ ਡਿਜ਼ਾਈਨ ਰਹੇਗਾ ਔਰ ਇਹਦੇ ਨਾਲ ਈਅਰਿੰਗਸ ਰਹਿਣਗੇ ਔਰ ਨਾਲ ਰਹੇਗਾ ਜੀ ਟਿੱਕਾ। ਇਹ ਰਹੇਗੀ ਜੀ ਇਹਦੀ ਲੁੱਕ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਲੱਗਦਾ ਵੀਅਰ ਕੀਤਾ ਹੋਇਆ। ਇਹਦੇ ਨਾਲ ਝੁਮਕੀ ਆਏਗੀ ਔਰ ਨਾਲ ਈਅਰਿੰਗਸ ਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਆ ਔਰ ਨਾਲ ਆਏਗਾ ਜੀ ਟਿੱਕਾ। ਪੂਰਾ ਜੜਾਊ ਦੇ ਵਿੱਚ ਸੈੱਟ ਬਣਿਆ ਹੋਇਆ ਜੀ ਮੋਤੀ ਵਰਕ ਦੇ ਨਾਲ। ਈਅਰਿੰਗਸ ਦੀ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ। ਇਹ ਰਹੇਗਾ ਜੀ ਟਿੱਕੇ ਦਾ ਡਿਜ਼ਾਈਨ। ਪ੍ਰਾਈਸ ਰਹੇਗਾ ਓਨਲੀ 750। ਨੈਕਲੇਸ, ਈਅਰਿੰਗਸ ਵਿਦ ਟਿੱਕਾ, ਪ੍ਰਾਈਸ ਓਨਲੀ 750। ਇਹਦੇ 'ਚ ਤੁਹਾਨੂੰ ਇੱਕ ਵਾਈਟ ਕਲਰ ਵੀ ਮਿਲ ਜਾਏਗਾ ਜੀ। ਇਹ ਸੀ ਮਲਟੀ। ਇਹ ਰਹੇਗਾ ਜੀ ਦਾ ਵਾਈਟ ਕਲਰ। ਵਾਈਟ ਕਲਰ ਦੀ ਡਿਜ਼ਾਈਨਿੰਗ ਔਰ ਕੁਆਲਿਟੀ ਵੀ ਤੁਸੀਂ ਦੇਖ ਸਕਦੇ ਹੋ ਜੀ, ਪੂਰਾ ਜੜਾਊ ਦੇ ਵਿੱਚ ਕੰਮ ਹੋਇਆ। ਨੈਕਲੇਸ ਦੀ ਲੁੱਕ ਵੀ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਸੋਹਣਾ ਲੱਗਦਾ ਹੈ ਵੀਅਰ ਕੀਤਾ ਹੋਇਆ। ਇਹਦੇ ਨਾਲ ਵੀ ਈਅਰਿੰਗਸ ਰਹਿਣਗੇ ਔਰ ਨਾਲ ਰਹੇਗਾ ਜੀ ਟਿੱਕਾ। ਇਹ ਰਹਿਣਗੇ ਨਾਲ ਇਹਦੇ ਈਅਰਿੰਗਸ।
ਔਰ ਨਾਲ ਆਏਗਾ ਜੀ ਟਿੱਕਾ। ਪ੍ਰਾਈਸ ਓਨਲੀ 750। ਦੋ ਕਲਰ ਅਵੇਲੇਬਲ ਨੇ ਜੀ, ਮਲਟੀ ਔਰ ਵਾਈਟ। ਪ੍ਰਾਈਸ ਰਹੇਗਾ ਜੀ ਓਨਲੀ 750। ਸਿਮਿਲਰ ਦੇ ਵਿੱਚ ਇੱਕ ਡਿਜ਼ਾਈਨ ਹੋਰ ਸ਼ੋ ਕਰ ਰਹੀ ਹਾਂ ਜੀ। ਕੰਮ ਸੇਮ ਹੋਇਆ ਨੈਕਲੇਸ ਦੇ ਉੱਪਰ, ਥੋੜਾ ਸ਼ੇਪ ਦਾ ਫਰਕ ਆਏਗਾ। ਤੁਸੀਂ ਦੇਖ ਸਕਦੇ ਹੋ ਡਿਜ਼ਾਈਨ ਇਹ ਵੀ ਬਹੁਤ ਸੋਹਣਾ ਆ ਜੀ। ਇਹਦੇ 'ਚ ਵੀ ਦੋ ਕਲਰ ਰਹਿਣਗੇ, ਵਾਈਟ ਗੋਲਡਨ ਔਰ ਮਲਟੀ। ਇਹਦੀ ਵੀ ਲੁੱਕ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਸੋਹਣਾ ਲੱਗਦਾ ਹੈ ਵੇਅਰ ਕੀਤਾ ਹੋਇਆ। ਇਹਦੇ ਨਾਲ ਵੀ ਝੁਮਕੀ ਵਾਲੇ ਈਅਰਿੰਗਸ ਰਹਿਣਗੇ ਔਰ ਨਾਲ ਰਹੇਗਾ ਜੀ ਟਿੱਕਾ। ਇਹਦੀ ਝੁਮਕੀ ਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਆ। ਇਹ ਰਹੇਗਾ ਜੀ ਨਾਲ ਟਿੱਕਾ। ਪ੍ਰਾਈਸ ਸੇਮ ਰਹੇਗਾ ਦੋਨਾਂ ਡਿਜ਼ਾਈਨਸ ਦਾ 750। ਕੋਈ ਵੀ ਡਿਜ਼ਾਈਨ ਤੁਸੀਂ ਲੈ ਸਕਦੇ ਹੋ ਜੀ, ਪ੍ਰਾਈਸ ਰਹੇਗਾ ਓਨਲੀ 750। ਇਹ ਰਹੇਗਾ ਜੀ ਦਾ ਮਲਟੀ ਕਲਰ। ਮਲਟੀ ਕਲਰ ਵੀ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਸੋਹਣਾ ਲੱਗਦਾ ਵੇਅਰ ਕੀਤਾ ਹੋਇਆ। ਇਹਦੇ ਨਾਲ ਵੀ ਝੁਮਕੀਆਂ ਰਹਿਣਗੀਆਂ ਔਰ ਨਾਲ ਰਹੇਗਾ ਜੀ ਟਿੱਕਾ। ਪ੍ਰਾਈਸ ਰਹੇਗਾ ਓਨਲੀ 750। ਨੈਕਲੇਸ, ਈਅਰਿੰਗਸ ਵਿਦ ਟਿੱਕਾ, ਪ੍ਰਾਈਸ ਰਹੇਗਾ ਜੀ ਓਨਲੀ 750। ਇਹ ਸੀ ਜੀ ਅੱਜ ਦੀ ਕਲੈਕਸ਼ਨ। ਉਮੀਦ ਕਰਦੀ ਹਾਂ ਤੁਹਾਨੂੰ ਡਿਜ਼ਾਈਨਸ ਪਸੰਦ ਆਏ ਹੋਣਗੇ ਜੀ। ਬੁਕਿੰਗ ਨੰਬਰ ਰਹੇਗਾ 7347566884। ਇਸ ਨੰਬਰ ਤੇ ਜੋ ਵੀ ਤੁਹਾਨੂੰ ਆਰਟੀਕਲ ਪਸੰਦ ਹੈ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਬੁਕਿੰਗ ਕਰਵਾ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ ਜੀ।